ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦਾ ਬਹੁਤ ਚਰਚਿਤ ਕਰਨਲ ਬਾਠ ਕਾਂਡ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਕੁਝ ਅਫਸਰਾਂ ਵੱਲੋਂ ਭਾਰਤੀ ਫੌਜ ਦੇ ਇੱਕ ਮੌਜੂਦਾ colonel serving officer P S Bath ਅਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਗਿਆ ਸੀ, ਇਸ ਮਾਮਲੇ ਦੀ C B I ਜਾਂਚ ਤੇ ਹੀ ਸਾਰੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਤੇ ਇਹ C B I ਦੀ ਜਾਂਚ ਰਿਪੋਰਟ ਕੀ ਖੁਲਾਸੇ ਕਰਦੀ ਹੈ, ਕੀ ਕਹਿੰਦੀ ਹੈ, ਇਸ ਦੀ ਸਾਂਝ ਤੁਹਾਡੇ ਨਾਲ ਪਵਾਉਣ ਦਾ ਅੱਜ ਯਤਨ ਕਰਦੇ ਹਾਂ। ਇਸ ਜਾਂਚ ਤੋਂ ਇਹ ਸਾਹਮਣੇ ਆਇਆ ਹੈ ਕਿ ਇਸ ਕੇਸ ਦੀ ਤਫਤੀਸ਼ ਦੇ ਵਿੱਚ ਪੰਜਾਬ ਪੁਲਿਸ ਨੇ ਇੰਨੀ ਢਿਲਾਈ ਵਰਤੀ ਜਾਂ ਇਹ ਕਹੋ ਕਿ ਇੰਨੀ ਅਣਗਹਿਲੀ ਵਰਤੀ, ਜਿਸ ਨਾਲ ਕੁਝ ਅਣਜਾਣ ਪੁਲਿਸ ਵਾਲੇ ਗੁਆਂਢੀ ਢਾਬੇ ਦੀ ਡੀ ਵੀ ਆਰ ਤੱਕ ਪਹੁੰਚ ਗਏ ਅਤੇ ਆਪਣੇ ਨਾਲ ਲੈ ਵੀ ਗਏ, ਜਿਸ ਦੇ ਵਿੱਚ ਸਾਰੀ ਘਟਨਾ ਦੀ ਸੀ C T V footage record ਹੋਈ ਹੋਈ ਸੀ ਅਤੇ ਇਸ ਡੀ ਵੀ ਆਰ ਨੂੰ ਪੰਜਾਬ ਪੁਲਿਸ ਹਜੇ ਤੱਕ ਲੱਭ ਨਹੀਂ ਸਕੀ ਹੈ, ਟਰੇਸ ਨਹੀਂ ਕਰ ਸਕੀ। ਇਹ ਲੱਭਿਆ ਨਹੀਂ ਜਾ ਸਕਿਆ ਕਿ ਕੌਣ ਪੁਲਿਸ ਵਾਲੇ ਸਨ ਜਿਹੜੇ ਇਸ ਡੀ ਵੀ ਆਰ ਨੂੰ ਲੈ ਕੇ ਚਲੇ ਗਏ। ਇਹ ਮੈਂ ਨਹੀਂ ਕਹਿ ਰਿਹਾ, ਬਲਕਿ ਮੋਹਾਲੀ ਦੀ C B I court ਦੇ ਸਪੈਸ਼ਲ ਜੱਜ ਸਾਹਿਬ ਦੇ ਆਰਡਰਾਂ ਦੇ ਵਿੱਚ ਇਹ ਲਿਖਿਆ ਹੋਇਆ ਹੈ, ਜਿਨ੍ਹਾਂ ਨੂੰ ਸਤਾਰਾਂ ਜਨਵਰੀ ਨੂੰ ਜ਼ਿਲ੍ਹਾ ਅਦਾਲਤਾਂ ਦੀ ਵੈਬਸਾਈਟ ਦੇ ਉੱਤੇ ਅਪਲੋਡ ਕਰ ਦਿੱਤਾ ਗਿਆ ਹੈ ਤੇ ਜਿਨ੍ਹਾਂ ਦੇ ਵਿੱਚ ਚਾਰ ਦੋਸ਼ੀ ਪੁਲਿਸ ਇੰਸਪੈਕਟਰਾਂ ronnysingh, harryboparai, Harjinder Singh, ਸ਼ਮਿੰਦਰ ਸਿੰਘ ਅਤੇ ਇੱਕ ਦੋਸ਼ੀ ਕਾਂਸਟੇਬਲ ਜੈ ਸਿੰਘ ਨੂੰ ਸੋਲਾਂ ਮਾਰਚ ਨੂੰ ਮੁਕੱਦਮੇ ਦਾ ਸਾਹਮਣਾ ਕਰਨ ਦੇ ਲਈ ਸੰਮਨ ਵੀ ਜਾਰੀ ਕਰ ਦਿੱਤੇ ਗਏ। C B I ਦੀ ਜਾਂਚ ਦੇ ਵਿੱਚ ਇਹ ਵੀ ਦਿਖਾਇਆ ਗਿਆ ਹੈ ਕਿਵੇਂ ਪਟਿਆਲਾ ਪੁਲਿਸ ਨੇ ਮਾਮਲੇ ਦੇ ਵਿੱਚ ਜਾਣਬੁੱਝ ਕੇ ਦੇਰੀ ਕੀਤੀ, ਢਿਲਾਈ ਵਰਤੀ, ਜਿਹਨੂੰ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਕਿ police dragged its feet. F I R ਦਰਜ ਕਰਨ ਤੋਂ ਵੀ ਮਨਾ ਕਰ ਦਿੱਤਾ ਗਿਆ ਤੇ ਬਿਨਾਂ ਇਹ ਦਿੱਤੀ ਗਈ ਕਿ ਇਸ ਮਾਮਲੇ ਵਿੱਚ ਪਹਿਲਾਂ ਹੀ ਇੱਕ ਕ੍ਰਾਸ ਕੰਪਲੇਂਟ, ਮਤਲਬ ਬਰਾਬਰੀ ਦੂਜੀ ਧਿਰ ਦੀ ਸ਼ਿਕਾਇਤ ਵੀ ਆਈ ਹੋਈ ਹੈ, ਇਸ ਲਈ ਇਹ ਐਫ ਆਈ ਆਰ ਦਰਜ ਨਹੀਂ ਕੀਤੀ ਜਾ ਸਕਦੀ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਐਫ ਆਈ ਆਰ ਉਸ ਢਾਬੇ ਦੇ ਮਾਲਕ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ ਜਿਸ ਢਾਬੇ ਤੇ ਇੱਕ ਕਥਿਤ ਹਮਲਾ ਹੋਇਆ ਸੀ, ਇਹ ਘਟਨਾ ਘਟੀ ਸੀ। ਹਾਲਾਂਕਿ ਉਹ ਢਾਬਾ ਮਾਲਕ ਘਟਨਾ ਦੇ ਸਮੇਂ ਉੱਥੇ ਮੌਜੂਦ ਵੀ ਨਹੀਂ ਸੀ। ਪਰ C B I ਦੀ ਜਾਂਚ ਇੱਕ ਮੁੱਦੇ ਉੱਤੇ ਬਿਲਕੁਲ ਚੁੱਪ ਹੈ ਤੇ ਉਹ ਹੈ ਉਸ ਸਮੇਂ ਦੇ ਪਟਿਆਲਾ ਰੇਂਜ ਦੇ ਡੀ I ਜੀ mandeepsinghsidhu ਅਤੇ ਐਸ ਐਸ ਪੀ ਪਟਿਆਲਾ ਨਾਨਕ ਸਿੰਘ ਦੇ ਰੋਲ ਬਾਰੇ, ਜਿੱਥੇ ਤੱਕ ਜਾਂਚ ਦੀ ਉਚੇਰੀ ਦਿਸ਼ਾ ਦਾ ਮਾਮਲਾ ਹੈ। ਇਹ ਦੋਨੇ ਅਫਸਰਾਂ ਦੀ ਕੀ ਭੂਮਿਕਾ ਸੀ, ਜਾਂਚ ਦੇ ਵਿੱਚ ਜਿਹੜੀਆਂ ਡਾਇਰੈਕਸ਼ਨਸ ਵੱਡੇ ਅਫਸਰਾਂ ਵੱਲੋਂ ਦਿੱਤੀਆਂ ਜਾਣੀਆਂ ਸੀ ਉਹ ਕੀ ਦਿੱਤੀਆਂ ਗਈਆਂ, ਕੀ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸਾਰੀ ਢਿਲਾਈ ਵਰਤੀ ਗਈ, ਇਹ ਦੇਰੀ ਹੋਈ? ਇਹਨਾਂ ਮੁੱਦਿਆਂ ਤੇ, ਇਹਨਾਂ ਤੱਥਾਂ ਦੇ ਉੱਤੇ ਸੀ ਬੀ ਆਈ ਦੀ ਜਾਂਚ ਬਿਲਕੁਲ ਖਾਮੋਸ਼ ਹੈ, ਚੁੱਪ ਹੈ। ਸੀ ਬੀ ਆਈ ਜਾਂਚ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਪਟਿਆਲਾ ਦੇ ਸਿਵਲ ਲਾਈਨ ਥਾਣੇ ਦੇ ਐਸ ਐਚ ਓ ਅੰਮ੍ਰਿਤਵੀਰ ਸਿੰਘ ਉਹ ਘਟਨਾ ਵਾਲੀ ਥਾਂ ਤੇ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਦੀ ਦੁਪਹਿਰ ਨੂੰ ਜਾਂਦੇ ਹਨ ਤੇ ਉਹਨਾਂ ਨੂੰ ਇਹ ਪਤਾ ਲੱਗਦਾ ਹੈ, ਜੋ ਜਾਂਚ ਕਰ ਰਹੇ ਸੀ, ਕਿ ਗੁਆਂਢੀ ਢਾਬੇ ਦੀ ਸੀ ਸੀ ਟੀ ਵੀ, ਯਾਨੀ ਜਿਹੜਾ ਬਾਵਾ ਢਾਬਾ ਸੀ, ਉਸ ਦੀ ਸੀ ਸੀ ਟੀ ਵੀ ਘਟਨਾ ਵਾਲੀ ਥਾਂ ਨੂੰ ਉੱਥੋਂ ਵੀ ਕਵਰ ਕੀਤਾ ਜਾ ਰਿਹਾ ਸੀ। ਪਰ ਕਿਉਂਕਿ ਉਸ ਸਮੇਂ ਬਾਵਾ ਢਾਬੇ ਦਾ ਜਿਹੜਾ ਮੋਨੀਟਰ ਸੀ ਉਹ ਨਹੀਂ ਚੱਲ ਰਿਹਾ ਸੀ, ਤੇ ਇਸੇ ਲਈ ਹੀ ਬਾਵਾ ਢਾਬੇ ਦੀ ਉਸ ਘਟਨਾ ਵਾਲੇ ਸਮੇਂ ਦੀ ਜਿਹੜੀ ਸੀ ਸੀ ਟੀ ਵੀ ਫੁਟੇਜ ਸੀ ਉਹ ਇੰਸਪੈਕਟਰ ਸਾਹਿਬ ਨੇ ਆਪਣੇ ਫੋਨ ਤੇ ਰਿਕਾਰਡ ਕਰ ਲਈ, ਬਾਵਾ ਢਾਬੇ ਦੇ ਮਾਲਕ ਦੇ ਫੋਨ ਤੋਂ, ਜਿੱਥੇ ਕਿ ਡੀ ਵੀ ਆਰ ਦੇ ਜ਼ਰੀਏ ਇਹ ਸੀ ਸੀ ਟੀ ਵੀ ਫੁਟੇਜ ਦੇਖੀ ਜਾ ਰਹੀ ਸੀ। ਮਤਲਬ ਢਾਬੇ ਦੇ ਮਾਲਕ ਦੇ ਮੋਬਾਈਲ ਫੋਨ ਦੇ ਉੱਤੇ ਉਹ ਸੀ ਸੀ ਟੀ ਵੀ ਆ ਰਿਹਾ ਸੀ। ਉਸ ਫੁਟੇਜ ਨੂੰ ਮੋਬਾਈਲ ਟੂ ਮੋਬਾਈਲ ਇੰਸਪੈਕਟਰ ਸਾਹਿਬ ਨੇ ਰਿਕਾਰਡ ਕੀਤਾ। ਉਹਨਾਂ ਨੇ ਆਪਣੇ ਜਾਂਚ ਦੇ ਦੌਰਾਨ ਇਹ ਸੀ ਸੀ ਟੀ ਵੀ ਦੀ ਰਿਕਾਰਡਿੰਗ ਕਰ ਲਈ। ਅੱਗੇ ਕੋਰਟ ਦੇ ਆਰਡਰ ਦੇ ਵਿੱਚ ਸੀ ਬੀ ਆਈ ਜਾਂਚ ਦਾ ਹਵਾਲਾ ਦਿੰਦੇ ਹੋਏ ਲਿਖਿਆ ਹੈ ਕਿ ਬਾਅਦ ਵਿੱਚ ਉਕਤ ਢਾਬੇ ਦੀ ਡੀ ਵੀ ਆਰ ਗੁੰਮ ਪਾਈ ਗਈ। ਢਾਬੇ ਦੇ ਮਾਲਕ ਦੇ ਬਿਆਨਾਂ ਮੁਤਾਬਕ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਦੀ ਹੀ ਸ਼ਾਮ ਨੂੰ ਚਾਰ ਵਜੇ ਦੇ ਆਸ-ਪਾਸ ਕੁਝ ਅਣਜਾਣ ਪੁਲਿਸ ਵਾਲੇ ਆਉਂਦੇ ਹਨ ਤੇ ਉਹ ਡੀ ਵੀ ਆਰ ਲੈ ਕੇ ਚਲੇ ਜਾਂਦੇ ਹਨ। ਉਸ ਦੀ ਕੋਈ ਰਸੀਦ, ਕੋਈ ਕਾਗਜ਼ ਪੱਤਰ ਦੇ ਕੇ ਨਹੀਂ ਜਾਂਦੇ ਕਿ ਅਸੀਂ ਇਹ ਜ਼ਬਤ ਕੀਤੀ ਹੈ, ਬਸ ਆਉਂਦੇ ਨੇ ਤੇ ਉਹ ਡੀ ਵੀ ਆਰ ਲੈ ਕੇ ਚਲੇ ਜਾਂਦੇ। ਇਹ ਵੀ ਲਿਖਿਆ ਗਿਆ ਹੈ ਕਿ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਬਾਵਾ ਢਾਬੇ ਦੀ ਜਿਹੜੀ ਡੀ ਵੀ ਆਰ ਹੈ ਉਹ ਲੱਭੀ ਨਹੀਂ ਗਈ, ਉਹ ਬਰਾਮਦ ਨਹੀਂ ਕੀਤੀ ਜਾ ਸਕੀ। ਜਾਂਚ ਦੇ ਦੌਰਾਨ ਇੰਸਪੈਕਟਰ ਅੰਮ੍ਰਿਤਵੀਰ ਸਿੰਘ ਦਾ ਫੋਨ ਚੰਡੀਗੜ੍ਹ ਦੀ C F S L laboratory ਦੇ ਵਿੱਚ ਭੇਜਿਆ ਗਿਆ, ਜਿਹੜੀ ਫੋਰੈਂਸਿਕ ਲੈਬੋਰਟਰੀ ਹੁੰਦੀ ਹੈ, ਫੋਰੈਂਸਿਕ ਜਾਂਚ ਕਰਨ ਦੇ ਲਈ, ਤੇ ਉਸ ਦੇ ਵਿੱਚ ਫੋਰੈਂਸਿਕ ਜਾਂਚ ਦੇ ਵਿੱਚ ਵੀ ਇਹੀ ਪਤਾ ਲੱਗਿਆ ਕਿ ਉਹ ਡਿਸਪਲੇ ਮੋਨੀਟਰ ਤੋਂ ਹੀ ਰਿਕਾਰਡ ਕੀਤੀਆਂ ਗਈਆਂ ਸਨ ਤੇ ਕਿਉਂਕਿ ਉਤਪਾਦ ਰਿਕਾਰਡਿੰਗ ਤੋਂ ਬਾਅਦ ਡਿਸਪਲੇ ਰਿਕਾਰਡਿੰਗ ਮਿਲੀ ਸੀ ਤੇ ਉਹ ਸਥਿਰ ਨਹੀਂ ਸੀ, ਸਟੇਬਲ ਨਹੀਂ ਸੀ। ਮਤਲਬ ਕਿਉਂਕਿ ਇੱਕ ਮੋਬਾਈਲ ਫੋਨ ਤੋਂ ਦੂਜੇ ਮੋਬਾਈਲ ਫੋਨ ਦੇ ਵਿੱਚ ਰਿਕਾਰਡਿੰਗ ਕੀਤੀ ਗਈ ਸੀ ਤਾਂ ਉਹਦੀ ਪਿਕਚਰ ਕੁਆਲਿਟੀ ਕਹਿ ਲਓ, ਉਹ ਵੀਡੀਓ ਇੰਨੀ ਸਥਿਰ ਨਹੀਂ ਸੀ ਕਿ ਸੀ ਸੀ ਟੀ ਵੀ ਫੁਟੇਜ ਤੋਂ ਕੁਛ ਲੱਭਿਆ ਜਾ ਸਕੇ ਜਾਂ ਉਸ ਤੋਂ ਬਹੁਤ ਵੱਡੇ ਖੁਲਾਸੇ ਹੋ ਸਕਣ। ਇਹ ਫੋਰੈਂਸਿਕ ਰਿਪੋਰਟ ਦੇ ਵਿੱਚ ਵੀ ਆਇਆ ਹੈ। ਹੁਣ ਇਸ ਅਦਾਲਤ ਦੇ ਆਰਡਰਾਂ ਦੇ ਵਿੱਚ ਕਰਨਲ ਬਾਠ ਦੇ ਬਿਆਨਾਂ ਦਾ ਵੀ ਜ਼ਿਕਰ ਹੈ ਕਿ ਇਹ ਬਿਆਨ ਡੀ ਡੀ ਆਰ ਐਂਟਰੀ number ਤੇਰਾਂ ਤਰੀਕ ਚੌਦਾਂ ਤਿੰਨ ਦੋ ਹਜ਼ਾਰ ਪੱਚੀ ਪੁਲਿਸ ਸਟੇਸ਼ਨ ਸਿਵਲ ਲਾਈਨਸ ਪਟਿਆਲਾ ਰਾਹੀਂ ਦਰਜ ਕੀਤੇ ਗਏ ਹਨ। ਡੀ ਡੀ ਆਰ ਐਂਟਰੀ ਪਰ ਪੈਂਡਿੰਗ ਰੱਖੀ ਗਈ।
ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਿਹੱਤਰ ਬਟਾ ਦੋ ਤਹਿਤ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ, ਕਿਉਂਕਿ ਦੋਹਾਂ ਹੀ ਪਾਰਟੀਆਂ ਵੱਲੋਂ ਇੱਕ ਦੂਜੇ ਤੇ ਬਹੁਤ ਹੀ ਗੰਭੀਰ ਦੋਸ਼ ਲਾਏ ਗਏ ਸਨ। ਇਸ ਕਰਕੇ ਉਹ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਉਸੇ ਹੀ ਸਮੇਂ ਦੇ ਦੌਰਾਨ ਪੰਦਰਾਂ ਮਾਰਚ ਨੂੰ ਪੁਲਿਸ ਹਰਬੰਸ ਢਾਬੇ ਦੇ ਮਾਲਕ ਕਰਨਜੋਤ ਸਿੰਘ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਦਰਜ ਕਰ ਲੈਂਦੀ ਹੈ, ਜੋ ਕਿ ਘਟਨਾ ਸਮੇਂ ਉਸ ਜਗ੍ਹਾ ਦੇ ਉੱਤੇ, ਆਪਣੇ ਢਾਬੇ ਦੇ ਉੱਤੇ ਮੌਜੂਦ ਹੀ ਨਹੀਂ ਸੀ। ਇਸ ਆਰਡਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਰਨਲ ਬਾਠ ਦੀ ਘਰਵਾਲੀ, ਉਹਨਾਂ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ, ਉਹਨਾਂ ਵੱਲੋਂ ਬੜੀ ਭੱਜ ਨੱਠ ਕੀਤੀ ਜਾਂਦੀ ਹੈ। ਹਰ ਦਰਵਾਜ਼ਾ ਖੜਕਾਇਆ ਗਿਆ ਤਾਂ ਕਿ ਕਰਨਲ ਬਾਠ ਦੇ ਬਿਆਨਾਂ ਤੇ ਹੀ ਕੇਸ ਦਰਜ ਹੋ ਸਕੇ, ਪਰ ਉਸ ਦੀ ਵਾਹ ਨਹੀਂ ਚੱਲੀ। ਐਫ ਆਈ ਆਰ ਉਹਨਾਂ ਦੇ ਬਿਆਨਾਂ ਤੇ ਨਹੀਂ ਦਰਜ ਕੀਤੀ ਗਈ। ਅਦਾਲਤ ਨੇ ਇਹ ਵੀ ਨੋਟ ਕੀਤਾ ਹੈ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਬੇਟੇ ਅੰਗਦ ਸਿੰਘ ਬਾਠ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਸਨ। ਕਰਨਲ ਬਾਠ ਨੇ ਚੌਦਾਂ ਮਾਰਚ ਨੂੰ ਹੀ ਵਿਸਥਾਰਪੂਰਕ ਬਿਆਨ ਜਿਹੜਾ ਦਰਜ ਕਰਾਇਆ ਸੀ, ਔਨ ਰਿਕਾਰਡ ਉਹ ਬਿਆਨ ਮੌਜੂਦ ਹੈ। ਸੀ ਸੀ ਟੀ ਵੀ ਦੀ ਫੁਟੇਜ ਵੀ ਮੌਜੂਦ ਹੈ ਜਿਸ ਦੇ ਵਿੱਚ ਸਾਰੀ ਘਟਨਾ ਰਿਕਾਰਡ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਲੋਕਲ ਪੁਲਿਸ ਨੇ ਐਫ ਆਈ ਆਰ ਦਰਜ ਨਹੀਂ ਕੀਤੀ। ਇਹ ਵੀ ਅਦਾਲਤ ਦੇ ਨੋਟ ਦੇ ਵਿੱਚ ਲਿਖਿਆ ਗਿਆ ਹੈ। ਹੁਣ ਸੀ ਬੀ ਆਈ ਦੀ ਜਾਂਚ ਦੇ ਦੌਰਾਨ ਜਿਹੜੇ ਚੇਨ ਆਫ ਇਵੈਂਟਸ ਨੇ, ਕਿਵੇਂ ਕਿਵੇਂ ਕੀ ਕੀ ਹੋਇਆ, ਜਿਹੜੇ ਉਹ ਬਾਹਰ ਨਿਕਲ ਕੇ ਆ ਰਹੇ ਨੇ, ਉਹਨਾਂ ਦੇ ਮੁਤਾਬਿਕ ਕਰਨਲ ਬਾਠ ਅਤੇ ਉਹਨਾਂ ਦਾ ਬੇਟਾ ਤੇਰਾਂ ਤੇ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਆਪਣੀ ਹੋਂਡਾ ਸਿਵਿਕ ਕਾਰ ਦੇ ਵਿੱਚ ਦਿੱਲੀ ਤੋਂ ਪਟਿਆਲੇ ਵਾਪਸ ਆ ਰਹੇ ਸੀ। ਉਹ ਰਜਿੰਦਰਾ ਹਸਪਤਾਲ ਦੇ ਬਾਹਰ ਹਰਬੰਸ ਢਾਬੇ ਤੇ ਰੁਕਦੇ ਨੇ ਤੇ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ ਉਹ ਖਾਣੇ ਦਾ ਆਰਡਰ ਕਰਦੇ ਨੇ। ਉਸੇ ਹੀ ਸਮੇਂ ਜਿਹੜਾ ਉਹਨਾਂ ਦਾ ਬੇਟਾ ਹੁੰਦਾ ਹੈ ਅੰਗਦ ਸਿੰਘ, ਉਹ ਆਪਣੇ ਗੁਆਂਢੀ ਪਰਮ ਅੰਗਦ ਤਲਵਾਰ ਨੂੰ ਉੱਥੋਂ ਲੰਘਦੇ ਦੇਖਦਾ ਹੈ। ਉਹ ਕਾਰ ਦੇ ਵਿੱਚ ਜਾ ਰਿਹਾ ਹੁੰਦਾ ਹੈ। ਉਸ ਦੋਸਤ ਨੂੰ ਜਾਂ ਉਸ ਗੁਆਂਢੀ ਨੂੰ ਅੰਗਦ ਸਿੰਘ ਬਾਠ ਫੋਨ ਲਾਉਂਦਾ ਹੈ ਤੇ ਉਹਨੂੰ ਕਹਿੰਦਾ ਕਿ ਅਸੀਂ ਇੱਥੇ ਰੁਕੇ ਹੋਏ ਹਾਂ, ਤੂੰ ਵੀ ਆ ਜਾ, ਇਕੱਠੇ ਖਾਣਾ ਖਾਂਦੇ ਹਾਂ। ਸੋ ਤਲਵਾਰ ਨੂੰ ਵੀ ਸੱਦ ਲਿਆ ਜਾਂਦਾ ਹੈ। ਪਰਮ ਤਲਵਾਰ ਢਾਬੇ ਤੇ ਵੀ ਪਹੁੰਚਦਾ ਹੈ। ਜਦੋਂ ਪਹੁੰਚਦਾ ਹੈ ਤਾਂ ਉਹ ਆਪਣੀ ਕਾਰ ਨੂੰ ਬਾਠ ਦੀ ਕਾਰ ਦੇ ਪਿੱਛੇ ਹੀ ਖੜ੍ਹੀ ਕਰ ਦਿੰਦਾ ਹੈ। ਬਾਠ ਦੀ ਕਾਰ ਪਹਿਲਾਂ ਹੀ ਸੜਕ ਤੇ, ਅੱਧੀ ਸੜਕ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਬਾਹਰ ਨੂੰ ਖੜ੍ਹੀ ਸੀ, ਉਸ ਦੇ ਪਿੱਛੇ ਆ ਕੇ ਪਰਮ ਤਲਵਾਰ ਆਪਣੀ ਕਾਰ ਲਗਾ ਲੈਂਦਾ ਹੈ। ਉਸੇ ਹੀ ਸਮੇਂ ਤਿੰਨ ਗੱਡੀਆਂ ਦੇ ਵਿੱਚ ਰੋਂਗ ਸਾਈਡ ਤੋਂ ਸੱਤ ਅੱਠ ਪੁਲਿਸ ਵਾਲੇ ਪਹੁੰਚਦੇ ਹਨ, ਜਿਨ੍ਹਾਂ ਦੇ ਵਿੱਚ ਰੌਨੀ ਸਿੰਘ ਸੀਗੇ, ਜੋ ਕਿ ਉਸ ਸਮੇਂ ਐਸ ਐਚ ਓ ਸਮਾਣਾ ਤੈਨਾਤ ਸੀ, ਹੈਰੀ ਬੋਪਾਰਾਏ ਸੀ ਜੋ ਇੰਸਪੈਕਟਰ ਸਪੈਸ਼ਲ ਸੈੱਲ ਰਾਜਪੁਰਾ ਦੇ ਵਿੱਚ ਤੈਨਾਤ ਸੀ, ਹਰਜਿੰਦਰ ਸਿੰਘ ਸੀਗੇ ਜੋ ਕਿ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਦੇ ਸੀਗੇ, ਤੇ ਸ਼ਮਿੰਦਰ ਸਿੰਘ ਸੀ ਜੋ ਕਿ ਉਸ ਸਮੇਂ ਸੀ ਆਈ ਏ ਪਟਿਆਲਾ ਦੇ ਵਿੱਚ ਤੈਨਾਤ ਸੀ, ਤੇ ਨਾਲ ਜਿਹੜੇ ਹੈਰੀ ਸਿੰਘ ਕਾਂਸਟੇਬਲ ਦਾ ਜ਼ਿਕਰ ਹੁੰਦਾ ਹੈ, ਇਹਨਾਂ ਸਮੇਤ ਸੱਤ ਅੱਠ ਪੁਲਿਸ ਵਾਲੇ ਤਿੰਨ ਗੱਡੀਆਂ ਦੇ ਵਿੱਚ ਉੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਕੀ ਹੋਇਆ ਇਹ ਸਾਰਿਆਂ ਨੂੰ ਪਤਾ ਹੀ ਹੈ, ਕਿਸ ਤਰੀਕੇ ਨਾਲ ਕੁੱਟਮਾਰ ਹੁੰਦੀ ਹੈ, ਹਮਲਾ ਹੁੰਦਾ ਹੈ। ਉਸ ਤੋਂ ਬਾਅਦ ਐਫ ਆਈ ਆਰ, ਜਿਵੇਂ ਕਿ ਕੋਰਟ ਨੇ ਵੀ ਆਪਣੇ ਆਰਡਰ ਦੇ ਵਿੱਚ ਨੋਟ ਕੀਤਾ ਹੈ, ਦਰਜ ਨਹੀਂ ਹੁੰਦੀ। ਉਹਨਾਂ ਦੀ ਪਤਨੀ ਸਾਰੀ ਵਾਹ ਲਾ ਦਿੰਦੀ ਹੈ, ਹਰ ਜਗ੍ਹਾ ਦੇ ਉੱਤੇ ਅਪਰੋਚ ਕਰਦੀ ਹੈ, ਜਿਹਨੂੰ ਕਿਹਾ ਜਾਂਦਾ ਇੰਗਲਿਸ਼ ਪਿਲਰ ਟੂ ਪੋਸਟ ਭੱਜਦੀ ਹੈ, ਲੇਕਿਨ ਉਸ ਦੀ ਸੁਣਵਾਈ ਨਹੀਂ ਹੁੰਦੀ। ਉਸ ਤੋਂ ਬਾਅਦ ਧਰਨੇ ਲੱਗਦੇ ਨੇ, ਮੁਜ਼ਾਹਰੇ ਹੁੰਦੇ ਨੇ, ਸਾਬਕਾ ਫੌਜੀ, ਕਿਸਾਨ ਜਥੇਬੰਦੀਆਂ ਸਾਰੇ ਇਹਨਾਂ ਦੇ ਮਦਦ ਦੇ ਵਿੱਚ ਆ ਜਾਂਦੇ ਨੇ। ਕਾਫੀ ਕੁਝ ਹੁੰਦਾ ਹੈ, ਉਸ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੈ ਹੀ। ਬਹੁਤ ਦੇਰ ਤੱਕ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਇਸ ਕਾਂਡ ਦਾ ਜ਼ਿਕਰ ਹੁੰਦਾ ਰਿਹਾ ਹੈ, ਇਹ ਖਬਰਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਛਾਇਆ ਰਿਹਾ ਹੈ। ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੁਲਾਕਾਤ ਹੁੰਦੀ ਹੈ। ਉਦੋਂ ਵੀ ਕਰਨਲ ਬਾਠ ਦੀ ਧਰਮ ਪਤਨੀ ਇਸ ਗੱਲ ਤੇ ਵਿਸ਼ਵਾਸ ਪ੍ਰਗਟ ਕਰਦੀ ਹੈ ਕਿ ਹੁਣ ਮੈਨੂੰ ਉਮੀਦ ਹੈ ਕੋਈ ਜਸਟਿਸ ਹੋਊਗਾ, ਕੋਈ ਨਿਆਂ ਮਿਲੂਗਾ, ਪਰ ਅਜਿਹਾ ਨਹੀਂ ਹੁੰਦਾ। ਉਸ ਤੋਂ ਬਾਅਦ ਇਹ ਕੇਸ ਚੰਡੀਗੜ੍ਹ ਪੁਲਿਸ ਨੂੰ ਟਰਾਂਸਫਰ ਕਰ ਦਿੱਤਾ ਜਾਂਦਾ ਹੈ ਕਿ ਨਿਰਪੱਖ ਤਰੀਕੇ ਦੇ ਨਾਲ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਗਵਰਨਰ ਸਾਹਿਬ ਨੂੰ ਵੀ ਮਿਲਿਆ ਜਾਂਦਾ ਹੈ, ਉਹਨਾਂ ਦੇ ਦਖਲ ਦੀ ਵੀ ਮੰਗ ਕੀਤੀ ਜਾਂਦੀ ਹੈ, ਲੇਕਿਨ ਚੰਡੀਗੜ੍ਹ ਪੁਲਿਸ ਵੱਲੋਂ ਵੀ ਕਿਸੇ ਰਾਹ ਸਿਰ ਨਹੀਂ ਪਹੁੰਚਿਆ ਜਾਂਦਾ, ਕੋਈ ਜਾਂਚ ਉਸ ਤਰੀਕੇ ਨਾਲ ਨਹੀਂ ਕੀਤੀ ਜਾਂਦੀ। ਆਖਰ ਇਹ ਕੇਸ ਸੀ ਬੀ ਆਈ ਨੂੰ ਟਰਾਂਸਫਰ ਕਰ ਦਿੱਤਾ ਜਾਂਦਾ ਹੈ। ਹੁਣ ਸੀ ਬੀ ਆਈ ਦੀ ਜਾਂਚ ਰਿਪੋਰਟ ਵਿੱਚ ਕੀ ਕੀ ਹੈ, ਇਸ ਦੀ ਜਾਣਕਾਰੀ ਤੁਹਾਡੇ ਨਾਲ ਹੁਣੇ ਅਸੀਂ ਸਾਂਝੀ ਕੀਤੀ ਹੈ ਕਿ ਉਸ ਵਿੱਚ ਕੀ ਕੀ ਲਿਖਿਆ ਗਿਆ ਹੈ। ਲੇਕਿਨ ਜੋ ਸਭ ਤੋਂ ਅਹਿਮ ਚੀਜ਼ ਇਸ ਦੇ ਵਿੱਚ ਮਿਸਿੰਗ ਹੈ ਇਸ ਰਿਪੋਰਟ ਦੇ ਵਿੱਚ, ਜਿਸ ਦਾ ਜ਼ਿਕਰ ਨਹੀਂ ਕੀਤਾ ਗਿਆ, ਉਹ ਹੈ ਐਸ ਐਸ ਪੀ ਨਾਨਕ ਸਿੰਘ ਦਾ ਰੋਲ ਜਾਂ ਉਸ ਸਮੇਂ ਦੇ ਜੋ ਡੀ ਆਈ ਜੀ mandeepsinghsidhu ਸੀ ਉਹਨਾਂ ਦਾ ਰੋਲ। ਬਾਰ-ਬਾਰ ਜਸਵਿੰਦਰ ਬਾਠ ਵੱਲੋਂ ਐਸ ਐਸ ਪੀ ਨਾਨਕ ਸਿੰਘ ਤੇ ਦੋਸ਼ ਲਾਏ ਗਏ ਹਨ। ਉਹਨਾਂ ਵੱਲੋਂ ਬਾਰ-ਬਾਰ ਇਹ ਕਿਹਾ ਵੀ ਗਿਆ ਕਿ ਮੈਂ ਇਹਨਾਂ ਨੂੰ ਬਹੁਤ ਵਾਰ ਫੋਨ ਕੀਤਾ, ਇਹਨਾਂ ਦੇ ਤਰਲੇ ਕੱਢੇ, ਪਰ ਇਹਨਾਂ ਨੇ ਸੁਣਵਾਈ ਨਹੀਂ ਕੀਤੀ। ਹੁਣ ਸੀ ਬੀ ਆਈ ਜਾਂਚ ਦੇ ਵਿੱਚ ਇਹ ਤਾਂ ਸਾਹਮਣੇ ਆ ਹੀ ਗਿਆ ਹੈ ਕਿ ਪਟਿਆਲਾ ਪੁਲਿਸ ਨੇ ਬਹੁਤ ਢਿੱਲ ਵਰਤੀ, ਬਹੁਤ ਅਣਗਹਿਲੀਆਂ ਕੀਤੀਆਂ, ਜਾਂਚ ਸਹੀ ਤਰੀਕੇ ਨਾਲ ਨਹੀਂ ਕੀਤੀ, ਐਫ ਆਈ ਆਰ ਵੀ ਦਰਜ ਨਹੀਂ ਕੀਤੀ। ਔਰ ਜੇ ਜ਼ਿਲ੍ਹੇ ਦਾ ਐਸ ਐਸ ਪੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸ਼ਾਮਲ ਹੋਵੇ, ਸ਼ਾਮਲ ਹੋਵੇ ਇਨ ਦਾ ਸੈਂਸ ਕਿ ਉਹ ਉਹਨੂੰ ਜਾਣਕਾਰੀ ਹੋਵੇ ਕਿ ਮੇਰੇ ਇਲਾਕੇ ਦੇ ਵਿੱਚ ਕੀ ਕੁਝ ਘਟ ਰਿਹਾ ਹੈ, ਇੱਕ ਸਰਵਿੰਗ ਕਰਨਲ ਦੀ ਕੁੱਟਮਾਰ ਹੋਈ ਹੈ, ਮੇਰੇ ਪੁਲਿਸ ਅਫਸਰਾਂ ਵੱਲੋਂ ਇਹ ਕੁੱਟਮਾਰ ਕੀਤੀ ਗਈ ਹੈ, ਫੇਰ ਵੀ ਐਫ ਆਈ ਆਰ ਤੱਕ ਦਰਜ ਨਾ ਕਰਨਾ, ਇਹ ਨਹੀਂ ਹੋ ਸਕਦਾ ਕਿ ਨਾਨਕ ਸਿੰਘ ਦੀ ਸ਼ਮੂਲੀਅਤ ਤੋਂ ਬਿਨਾਂ ਇਹ ਸਭ ਪੋਸੀਬਲ ਹੋਇਆ ਹੋਵੇ। ਇਕੱਲੇ ਜੂਨੀਅਰ ਲੈਵਲ ਤੇ ਜਾਂ ਇੰਸਪੈਕਟਰ ਲੈਵਲ ਤੇ ਹੀ ਉਹਨਾਂ ਨੇ ਐਫ ਆਈ ਆਰ ਦਰਜ ਕਰਨ ਤੋਂ ਮਨਾ ਕਰ ਦਿੱਤਾ ਹੋਵੇ, ਜਦੋਂ ਕਿ ਸਾਰੇ ਮਾਮਲੇ ਦੀ ਜਾਣਕਾਰੀ ਐਸ ਐਸ ਪੀ ਨਾਨਕ ਸਿੰਘ ਨੂੰ ਸੀ। ਫਿਰ ਐਸ ਐਸ ਪੀ ਨਾਨਕ ਸਿੰਘ ਦੇ ਰੋਲ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਔਰ ਇਹ ਘਟਨਾਕ੍ਰਮ ਜੋ ਸੀ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਇੰਨੀ ਦੇਰ ਤੱਕ ਛਾਈ ਰਹੀ, ਇਹ ਵੀ ਨਹੀਂ ਹੋ ਸਕਦਾ ਕਿ ਡੀ ਆਈ ਜੀ mandeepsinghsidhu ਨੂੰ ਇਸ ਮਾਮਲੇ ਦੀ ਜਾਣਕਾਰੀ ਨਾ ਹੋਵੇ ਤੇ ਐਸ ਐਸ ਪੀ ਲੈਵਲ ਤੱਕ ਹੀ ਇਹ ਮਾਮਲਾ ਹੈਂਡਲ ਹੁੰਦਾ ਰਿਹਾ ਹੋਵੇ, ਪਰ ਉਹਨਾਂ ਦੇ ਰੋਲ ਦਾ ਵੀ ਜ਼ਿਕਰ ਸੀ ਬੀ ਆਈ ਦੀ ਜਾਂਚ ਵੱਲੋਂ ਨਹੀਂ ਕੀਤਾ ਗਿਆ।
ਇੱਕ ਹੋਰ ਪਹਿਲੂ ਹੈ ਇਸ ਸਾਰੀ ਘਟਨਾ ਦਾ ਜੋ ਕਿ ਇਸ ਜਾਂਚ ਰਿਪੋਰਟ ਦੇ ਵਿੱਚ ਛੋਹਿਆ ਤੱਕ ਨਹੀਂ ਗਿਆ, ਉਹ ਹੈ ਮੜੌੜ ਦੇ ਵਿੱਚ ਜਿਹੜਾ ਪੁਲਿਸ ਮੁਕਾਬਲਾ ਹੋਇਆ ਸੀ, ਜਿਸ ਵਿੱਚ ਖੰਨੇ ਦੇ ਇੱਕ ਨੌਜਵਾਨ ਦਾ ਉਸ ਮੁਕਾਬਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਇਹ ਵੀ ਦੋਸ਼ ਲੱਗਦੇ ਨੇ ਕਿ ਉਹ ਝੂਠਾ ਪੁਲਿਸ ਮੁਕਾਬਲਾ ਸੀ, ਉਸ ਨੌਜਵਾਨ ਦਾ ਕਤਲ ਕੀਤਾ ਗਿਆ ਸੀ। ਇਹ ਵੀ ਬਾਰ-ਬਾਰ ਜ਼ਿਕਰ ਕੀਤਾ ਜਾਂਦਾ ਸੀ ਕਿ ਇਹ ਸਾਰੇ ਜਿਹੜੇ ਪੁਲਿਸ ਵਾਲੇ ਨੇ, ਜੋ ਇੰਸਪੈਕਟਰ ਸੀ, ਉਹ ਉਸ ਮੁਕਾਬਲੇ ਦੇ ਵਿੱਚ ਸ਼ਾਮਲ ਸੀ। ਉਹ ਸਾਰੇ ਮੁਕਾਬਲੇ ਨੂੰ ਇਹਨਾਂ ਦੇ ਵੱਲੋਂ ਹੀ ਅੰਜਾਮ ਦਿੱਤਾ ਗਿਆ ਸੀ। ਜੋ ਕੁਝ ਵੀ ਹੋਇਆ ਸੀ ਉਸ ਦੇ ਵਿੱਚ ਇਹਨਾਂ ਚਾਰੇ ਇੰਸਪੈਕਟਰਾਂ ਦੀ ਅਹਿਮ ਭੂਮਿਕਾ ਸੀ ਤੇ ਉਸੇ ਐਨਕਾਊਂਟਰ ਦੀ ਸਫਲਤਾ ਦਾ ਜਸ਼ਨ ਮਨਾਉਣ ਵਾਸਤੇ ਇਹ ਸ਼ਾਇਦ ਉਸ ਢਾਬੇ ਤੇ ਆਏ ਸੀ। ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਇਹ ਨਸ਼ੇ 'ਚ ਸੀ, ਇਹ ਉਸ ਮੁਕਾਬਲੇ ਦੀ ਸਫਲਤਾ ਦਾ ਜਸ਼ਨ ਮਨਾ ਰਹੇ ਸੀ। ਇਸ ਚੀਜ਼ ਦਾ ਜ਼ਿਕਰ ਬਹੁਤ ਵਾਰ ਹੋਇਆ। ਬਾਠ ਪਰਿਵਾਰ ਵੱਲੋਂ ਵੀ ਬਾਰ-ਬਾਰ ਇਸੇ ਮੁਕਾਬਲੇ ਦਾ ਜ਼ਿਕਰ ਹੋਇਆ ਹੈ। ਉਹਨਾਂ ਵੱਲੋਂ ਇਹ ਦੋਸ਼ ਲਾਏ ਜਾਂਦੇ ਰਹੇ ਨੇ ਕਿ ਕਿਉਂਕਿ ਇਹਨਾਂ ਚਾਰਾਂ ਪੁਲਿਸ ਇੰਸਪੈਕਟਰਾਂ ਨੂੰ ਉਸ ਸਫਲ ਪੁਲਿਸ ਮੁਕਾਬਲੇ ਦੇ ਇਵਜ਼ ਦੇ ਵਿੱਚ ਇਨਾਮ ਦਿੱਤੇ ਗਏ ਸੀ, ਇਸ ਕਰਕੇ ਪੰਜਾਬ ਪੁਲਿਸ ਦੀ ਇਹ ਮਜਬੂਰੀ ਬਣ ਗਈ ਸੀ ਇਹਨਾਂ ਨੂੰ ਬਚਾਇਆ ਜਾਵੇ, ਇਹਨਾਂ ਦਾ ਬਚਾਅ ਕੀਤਾ ਜਾਏ, ਨਹੀਂ ਤਾਂ ਉਹ ਪੁਲਿਸ ਇੰਸਪੈਕਟਰ ਸ਼ਾਇਦ ਉਸ ਝੂਠੇ ਪੁਲਿਸ ਮੁਕਾਬਲੇ ਦੀਆਂ ਪਰਤਾਂ ਮੀਡੀਆ ਦੇ ਸਾਹਮਣੇ ਖੋਲ੍ਹ ਦੇਣਗੇ ਜਾਂ ਲੋਕਾਂ ਸਾਹਮਣੇ ਖੋਲ੍ਹ ਦੇਣਗੇ। ਇਸੇ ਕਰਕੇ ਪੰਜਾਬ ਪੁਲਿਸ ਇਸ ਦਬਾਅ ਦੇ ਵਿੱਚ ਹੈ ਕਿ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ। ਉਸ ਨੌਜਵਾਨ ਦੇ ਮਾਤਾ-ਪਿਤਾ ਵੀ ਸਾਹਮਣੇ ਆਏ। ਬਾਠ ਪਰਿਵਾਰ ਉਹਨਾਂ ਨੂੰ ਲੈ ਕੇ ਹਾਈ ਕੋਰਟ ਵੀ ਪਹੁੰਚਿਆ। ਉਹਨਾਂ ਵੱਲੋਂ ਉੱਥੇ ਇੱਕ ਰਿਟ ਪਟੀਸ਼ਨ ਵੀ ਫਾਈਲ ਕੀਤੀ ਗਈ। ਹਾਲਾਂਕਿ ਬਾਅਦ ਦੇ ਵਿੱਚ ਉਸ ਨੌਜਵਾਨ ਦੇ ਜੋ ਪੇਰੈਂਟਸ ਨੇ, ਉਹਨਾਂ ਦੇ ਮਾਤਾ-ਪਿਤਾ ਨੇ, ਉਹ ਇਸ ਕੇਸ ਤੋਂ ਪਿੱਛੇ ਵੀ ਹਟ ਗਏ। ਉਹਨਾਂ ਵੱਲੋਂ ਆਪਣੇ ਕਦਮ ਪਿਛਾਂਹ ਖਿੱਚ ਲਏ ਗਏ, ਪਰ ਬਾਰ-ਬਾਰ ਉਸ ਪੁਲਿਸ ਮੁਕਾਬਲੇ ਦਾ ਜਿਹੜਾ ਜ਼ਿਕਰ ਹੈ ਉਹ ਇਸ ਬਾਠ ਕਾਂਡ ਦੇ ਵਿੱਚ ਹੁੰਦਾ ਰਿਹਾ ਹੈ। ਬਾਰ-ਬਾਰ ਇਹ ਦੋਸ਼ ਲੱਗਦੇ ਰਹੇ ਨੇ। ਦੋਹਾਂ ਧਿਰਾਂ ਵੱਲੋਂ ਉਸ ਮੁਕਾਬਲੇ ਦੀਆਂ ਖਬਰਾਂ ਨੂੰ ਐਕਸਪਲੋਇਟ ਕੀਤਾ ਗਿਆ ਹੈ, ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸੇ ਤਰੀਕੇ ਨਾਲ ਦਬਾਅ ਬਣਾਇਆ ਜਾ ਸਕੇ। ਪਰ ਉਸ ਮੁਕਾਬਲੇ ਦੇ ਉੱਤੇ ਸੀ ਬੀ ਆਈ ਬਿਲਕੁਲ ਸ਼ਾਂਤ ਹੈ। ਉਹਨਾਂ ਦਾ ਕੋਈ ਵੀ ਇਸ ਰਿਪੋਰਟ ਦੇ ਵਿੱਚ ਜ਼ਿਕਰ ਨਹੀਂ ਕੀਤਾ ਗਿਆ ਕਿ ਕੀ ਇਹ ਇੰਸਪੈਕਟਰ ਉਸ ਮੁਕਾਬਲੇ ਦੇ ਵਿੱਚ ਸ਼ਾਮਲ ਸੀ ਜਾਂ ਨਹੀਂ, ਜਾਂ ਉਸ ਨੂੰ ਢਾਲ ਦੀ ਤਰ੍ਹਾਂ ਵਰਤਿਆ ਗਿਆ ਹੈ। ਉਸ ਦੇ ਬਾਰੇ ਇਸ ਰਿਪੋਰਟ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਹੁਣ ਅੱਗੇ ਕੀ ਹੁੰਦਾ ਹੈ, ਅਦਾਲਤ ਦਾ ਜਿਹੜਾ ਤਰੀਕ ਹੈ ਉਹ ਤੈਅ ਹੋ ਗਈ ਹੈ, ਸੋਲਾਂ ਮਾਰਚ ਦੀ ਤਰੀਕ ਹੈ ਜਦੋਂ ਇਹਨਾਂ ਇੰਸਪੈਕਟਰਾਂ ਨੂੰ ਸੰਮਨ ਜਾਰੀ ਹੋਏ ਨੇ। ਇਹਨਾਂ ਨੇ ਮੁਕੱਦਮੇ ਦੇ ਵਿੱਚ ਪੇਸ਼ ਹੋਣਾ ਹੈ। ਇਹਨਾਂ ਤੇ ਹੁਣ ਮੁਕੱਦਮਾ ਚੱਲੇਗਾ। ਫੈਸਲਾ ਕੀ ਆਉਂਦਾ ਹੈ, ਕੀ ਕੋਈ ਸਜ਼ਾ ਅਦਾਲਤ ਵੱਲੋਂ ਦਿੱਤੀ ਜਾਂਦੀ ਹੈ, ਇਹ ਤਾਂ ਆਉਣ ਵਾਲੇ ਵਕਤ ਦੇ ਵਿੱਚ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ ਪੰਜਾਬ ਪੁਲਿਸ ਦੇ ਅਫਸਰਾਂ ਦੇ ਉੱਤੇ ਸਵਾਲੀਆ ਨਿਸ਼ਾਨ ਬਹੁਤ ਲੱਗ ਗਏ ਹੈ।
ਇਹ ਨਹੀਂ ਕਿ ਉਹ ਪੁਲਿਸ ਮੁਕਾਬਲਾ ਅੰਤਿਮ ਪੁਲਿਸ ਮੁਕਾਬਲਾ ਨਹੀਂ, ਉਸ ਤੋਂ ਬਾਅਦ ਮੁਕਾਬਲੇ ਨਹੀਂ ਹੋਏ, ਸਗੋਂ ਉਸ ਤੋਂ ਬਾਅਦ ਵੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਹਰ ਰੋਜ਼ ਹੀ ਪੁਲਿਸ ਮੁਕਾਬਲੇ ਹੋ ਰਹੇ ਨੇ। ਹਰ ਰੋਜ਼ ਹੀ ਵੱਡੀਆਂ ਵੱਡੀਆਂ ਘਟਨਾਵਾਂ ਵੀ ਹੋ ਰਹੀਆਂ ਨੇ, ਜਿੱਥੇ ਕਿਸੇ ਨੂੰ ਮਾਰ ਦਿੱਤਾ ਜਾਂਦਾ ਹੈ, ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਮੁਕਾਬਲੇ ਦੇ ਵਿੱਚ ਜਿਹੜੇ ਸ਼ੂਟਰ ਨੇ, ਜਿਨ੍ਹਾਂ ਨੇ ਉਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੁੰਦਾ ਹੈ, ਉਹਨਾਂ ਦਾ ਕਤਲ ਹੋ ਜਾਂਦਾ ਹੈ। ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤਕਰੀਬਨ ਹਰ ਰੋਜ਼ ਹੀ ਸਾਹਮਣੇ ਆ ਰਹੀਆਂ। ਤੇ ਜੇ ਇੱਕ ਪੁਲਿਸ ਮੁਕਾਬਲੇ ਦੇ ਉੱਤੇ ਚਾਰ ਇੰਸਪੈਕਟਰ ਪੂਰੀ ਪੁਲਿਸ ਫੋਰਸ ਨੂੰ ਇਸ ਤਰੀਕੇ ਨਾਲ ਬਲੈਕਮੇਲ ਕਰ ਸਕਦੇ ਹਨ ਜਾਂ ਉਹਨਾਂ ਤੇ ਦਬਾਅ ਬਣਾ ਸਕਦੇ ਹਨ ਕਿ ਸ਼ਰੇਆਮ ਸੀ ਸੀ ਟੀ ਵੀ ਦੇ ਵਿੱਚ ਕੈਪਚਰ ਹੋਣ ਤੋਂ ਬਾਅਦ ਵੀ ਜਿੱਥੇ ਉਹ ਭਾਰਤੀ ਫੌਜ ਦੇ ਇੱਕ ਸਰਵਿੰਗ ਕਰਨਲ ਨੂੰ ਕੁੱਟਮਾਰ ਕਰਦੇ ਦਿਖਾਈ ਦੇ ਰਹੇ ਨੇ, ਫੇਰ ਵੀ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ, ਤਾਂ ਕੀ ਸਾਰੀ ਪੰਜਾਬ ਪੁਲਿਸ ਹੀ ਇਸ ਤਰੀਕੇ ਦੇ ਨਾਲ ਅੰਡਰ ਪ੍ਰੈਸ਼ਰ ਆ ਜਾਏਗੀ, ਦਬਾਅ 'ਚ ਆ ਜਾਏਗੀ ਕਿ ਇਸ ਤਰੀਕੇ ਨਾਲ ਜਿਹੜੇ ਮੁਕਾਬਲੇ ਹੋ ਰਹੇ ਨੇ ਉਹਨਾਂ ਨੂੰ ਅੰਜਾਮ ਦੇਣ ਵਾਲੇ ਪੁਲਿਸ ਅਫਸਰ, ਇੰਸਪੈਕਟਰ ਜਾਂ ਉਸ ਤੋਂ ਵੱਡੇ ਰੈਂਕ ਵਾਲੇ ਅਫਸਰ, ਕੀ ਉਹ ਪੰਜਾਬ ਸਰਕਾਰ ਨੂੰ ਇਸ ਤਰੀਕੇ ਨਾਲ ਬਲੈਕਮੇਲ ਕਰਦੇ ਰਹਿਣਗੇ ਕਿ ਉਹ ਚਾਹੇ ਕੁਝ ਵੀ ਕਰਨ, ਕਿਸੇ ਦੇ ਨਾਲ ਕੁਝ ਵੀ ਸਲੂਕ ਕਰਨ, ਉਹਨਾਂ ਦੇ ਉੱਤੇ ਕੋਈ ਆਂਚ ਨਹੀਂ ਆਏਗੀ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਕਿਉਂਕਿ ਉਹ ਸਰਕਾਰ ਦਾ ਸਾਥ ਇਹਨਾਂ ਮੁਕਾਬਲਿਆਂ ਨੂੰ ਕਰਨ ਦੇ ਵਿੱਚ ਦੇ ਰਹੇ ਨੇ, ਉਹਨਾਂ ਨੂੰ ਹਮੇਸ਼ਾ ਕਲੀਨ ਚਿੱਟ ਮਿਲਦੀ ਰਹੂਗੀ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਊਗੀ? ਤੇ ਫਿਰ ਇਸ ਦੇ ਨਾਲ ਉਹਨਾਂ ਦਾਅਵਿਆਂ ਨੂੰ ਵੀ ਬਲ ਮਿਲਦਾ ਹੈ, ਵਜ਼ਨ ਮਿਲਦਾ ਹੈ, ਜਦੋਂ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਹੈ, ਕਿਉਂਕਿ ਸਿਰਫ ਪੰਜਾਬ ਪੁਲਿਸ ਦੀ ਹੀ ਚੱਲਦੀ ਹੈ, ਜੋ ਉਹ ਕਰਨਾ ਚਾਹੁੰਦੇ ਨੇ ਉਹ ਕਰਨ ਦੀ ਉਹਨਾਂ ਨੂੰ ਖੁੱਲ੍ਹੀ ਛੁੱਟ ਮਿਲਦੀ ਹੈ। ਕਿਸੇ ਨੂੰ ਵੀ ਫੜ ਲਓ, ਕਿਸੇ ਦਾ ਵੀ ਐਨਕਾਊਂਟਰ ਕਰ ਦਿਓ, ਸਰਕਾਰ ਜਾਂ ਜਿਹੜੀ ਪ੍ਰੋਸੈਸ ਹੈ, ਕਾਨੂੰਨ ਦਾ ਰਾਜ ਹੈ, ਉਹ ਕਿਧਰੇ ਨਹੀਂ ਰਹਿ ਗਿਆ। ਹੁਣ ਪੰਜਾਬ ਪੂਰੀ ਤਰੀਕੇ ਨਾਲ ਇੱਕ ਪੁਲਿਸ ਸਟੇਟ ਬਣ ਚੁੱਕਿਆ ਹੈ। ਸੀ ਬੀ ਆਈ ਦੇ ਇਸ ਮੁਕੱਦਮੇ ਦੇ ਵਿੱਚ ਕੀ ਹੁੰਦਾ ਹੈ, ਇਹਨਾਂ ਚਾਰੇ ਇੰਸਪੈਕਟਰਾਂ ਨੂੰ ਕੀ ਸਜ਼ਾ ਮਿਲਦੀ ਹੈ, ਜੇ ਸਜ਼ਾ ਮਿਲਦੀ ਵੀ ਹੈ, ਉਸ ਨਾਲ ਕਿਤੇ ਨਾ ਕਿਤੇ ਸ਼ਾਇਦ ਡਿਊ ਪ੍ਰੋਸੈਸ ਆਫ ਲਾਅ, ਜਿਹੜਾ ਕਿਹਾ ਜਾਂਦਾ ਕਿ ਕਾਨੂੰਨ ਦੀ ਸਹੀ ਪ੍ਰਕਿਰਿਆ, ਉਸ ਮੁਤਾਬਕ ਕੋਈ ਫੈਸਲੇ ਲੈਣ ਦਾ ਸ਼ਾਇਦ ਤੰਤਰ ਨੂੰ ਦੁਬਾਰਾ ਇੱਕ ਮੌਕਾ ਮਿਲੇ, ਲੋਕਾਂ ਦੇ ਵਿੱਚ ਇਹ ਭਰੋਸਾ ਸ਼ਾਇਦ ਦੁਬਾਰਾ ਪੈਦਾ ਕੀਤਾ ਜਾ ਸਕੇ ਕਿ ਨਹੀਂ, ਕਾਨੂੰਨ ਅਨੁਸਾਰ ਹੀ ਚੱਲਿਆ ਜਾਂਦਾ ਹੈ, ਸਰਕਾਰਾਂ ਬਿਨਾਂ ਕਾਨੂੰਨ ਤੋਂ ਨਹੀਂ ਚੱਲ ਸਕਦੀਆਂ, ਚਾਹੇ ਉਹ ਪੁਲਿਸ ਫੋਰਸ ਹੋਵੇ, ਚਾਹੇ ਉਹ ਕੋਈ ਵੀ ਵੱਡਾ ਅਫਸਰ ਕਿਉਂ ਨਾ ਹੋਵੇ, ਉਹਨਾਂ ਨੂੰ ਅੰਤ ਨੂੰ ਕਾਨੂੰਨ ਮੁਤਾਬਕ ਸਜ਼ਾ ਮਿਲ ਕੇ ਰਹਿੰਦੀ ਹੈ। ਜਾਂ ਫਿਰ ਇਸੇ ਪੁਲਿਸ ਮੁਕਾਬਲੇ ਦੇ ਚੱਲਦਿਆਂ ਕੀ ਸੀ ਬੀ ਆਈ ਅਦਾਲਤ ਵੀ ਇਹਨਾਂ ਚਾਰੇ ਇੰਸਪੈਕਟਰਾਂ ਨੂੰ ਬਰੀ ਕਰ ਦਿੰਦੀ ਹੈ, ਇਹਨਾਂ ਨੂੰ ਵਾਪਸ ਇਹਨਾਂ ਅਹੁਦਿਆਂ ਤੇ, ਇਹਨਾਂ ਦੀਆਂ ਨੌਕਰੀਆਂ ਦੇ ਉੱਤੇ ਬਹਾਲ ਕਰ ਦਿੱਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਇਸ ਉਮੀਦ ਦੇ ਨਾਲ ਕਿ ਹੋਰ ਅਜਿਹੇ ਕਾਂਡ ਨਹੀਂ ਹੋਣਗੇ, ਪੁਲਿਸ ਜਿਸ ਦਾ ਮੋਟੋ ਇਹ ਹੈ ਕਿ ਉਹ ਲੋਕਾਂ ਦੀ ਸੇਵਾ ਦੇ ਲਈ ਹੈ, ਕਾਨੂੰਨ ਦੀ ਰੱਖਿਆ ਕਰਨ ਦੇ ਲਈ ਹੈ, ਉਹ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਨਹੀਂ ਲਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।